ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਕੁ ਦਾ ਟਾਈਮ ਆ ਤੇ ਆਪਣੇ ਕੰਮ ਕਾਰ ਸਾਰੇ ਨਿਬੇੜ ਲਏ, ਕੱਪੜੇ ਵੀ ਸਾਜਰੇ ਧੋਤੇ ਮੈਂ। ਸਵੇਰ ਦਾ ਆਪਣੇ ਮੀਂਹ ਪਈ ਜਾਂਦਾ ਸੀਗਾ, ਫਿਰ ਮੀਂਹ ਪੈ ਪੈਂਦੇ ਦੇ ਵਿੱਚ ਨਾ ਮੈਂ ਮਸ਼ੀਨ ਲਾਤੀ ਸੀਗੀ। ਮੈਂ ਕਿਹਾ ਚੱਲ ਕੱਪੜੇ ਐਂ ਆ, ਬੱਚਿਆਂ ਦੀਆਂ ਡਰੈਸਾਂ ਵਗੈਰਾ ਧੋਣੇ ਵਾਲੀਆਂ ਪਈਆਂ ਸੀਗੀਆਂ, ਹੋਰ ਕੱਪੜੇ ਹੋਏ ਹੋਏ ਸੀਗੇ ਡੇਲੀ ਵਾਲੇ ਆਪਣੇ। ਫਿਰ ਮੈਂ ਕਿਹਾ ਜੇ ਨਾ ਵੀ ਚੱਲ ਬਾਅਦ 'ਚ ਹਟ ਜੂਗਾ, ਬਾਅਦ 'ਚ ਸੁੱਕੀ ਜਾਣਗੇ ਕੱਪੜੇ, ਵੀ ਧੋ ਕੇ ਇੱਥੇ ਮਿੰਜਿਆਂ ਦੇ ਟੇਢੇ ਕਰਦਾ, ਮਿੰਜੇ 'ਤੇ ਪਾ ਦਾਂਗੇ ਟੇਢਾ ਕਰਕੇ। ਅਤੇ ਹੁਣ ਤਾਂ ਇਸ ਟਾਈਮ ਤਾਂ ਮੀਂਹ ਹਟ ਚੁੱਕਿਆ ਹੈ, ਫਿਰ ਆਪਣੇ ਕੱਪੜੇ ਬਾਹਰ ਕੱਢਤੇ, ਫੋਲਣੇ ਨੇ ਹਾਲੇ, ਉੱਦਾਂ ਮਿੰਜਿਆਂ ਦੇ ਪਏ ਨੇ ਬਾਹਰ ਅਤੇ ਫੋਲਦੀ ਹਾਂ। ਬਸ ਹੁਣ ਹਵਾ ਜਿਹੀ ਲੱਗ ਜੂਗੀ, ਫਿਰ ਸੁੱਕ ਜਾਣਗੇ, ਫਿਰ ਚੱਕ ਕੇ ਰੱਖ ਦਾਂਗੇ ਅੰਦਰ। ਅਤੇ ਕੰਮ ਕਰ ਕਰਕੇ ਹਟੇ ਸੀਗੇ ਅਤੇ ਰਿਸ਼ਤੇਦਾਰਾਂ ਦਾ ਫੋਨ ਆ ਗਿਆ, ਕਹਿੰਦੇ ਅਤੇ ਵੀ ਅਸੀਂ ਆ ਰਹੇ ਹਾਂ, ਅਤੇ ਹੁਣ ਉਹਨਾਂ ਨੂੰ ਉਡੀਕ ਰਹੇ ਹਾਂ, ਦੇਖਦੇ ਹਾਂ ਕਦੋਂ ਤੱਕ ਪਹੁੰਚਦੇ ਨੇ। ਬਾਰਾਂ ਕੁ ਵਜੇ ਫੋਨ ਆਇਆ ਸ਼ਾਇਦ ਉਹਨਾਂ ਦਾ, ਸਹਿਜ ਕੋਲ ਆਇਆ ਸੀਗਾ, ਮੈਂ ਤਾਂ ਥੱਲੇ ਸੀਗੀ ਉਦੋਂ। ਅਤੇ ਉਡੀਕ ਰਹੇ ਹਾਂ ਉਹਨਾਂ ਨੂੰ ਕਦੋਂ ਕੁ ਆਉਂਦੇ ਆ, ਫਿਰ ਤੁਹਾਨੂੰ ਦੇਖ ਦੇਖਦੇ ਹਾਂ, ਜੇ ਵੀਡੀਓ ਬਣਾ ਹੋਈ ਤਾਂ ਬਣਾਵਾਂਗੇ, ਬੱਚੇ ਹੋਣਗੇ ਨਾਲ। ਬੱਚਿਆਂ ਦਾ ਤੁਹਾਨੂੰ ਪਤਾ ਹੀ ਆ, ਆਪਣੀ ਗੁਰਸੀਰਤ ਨੂੰ ਸ਼ੌਂਕ ਆ ਹੈ ਨਾ, ਭਾਣਜੀ ਨੂੰ, ਉਹ ਤਾਂ ਬਣਾਉਂਦੀ ਆ ਜੇ ਉਹਨੇ ਬਣਵਾ ਲਿਆ। ਕਈ ਵਾਰ ਰੁੱਸ ਵੀ ਜਾਂਦੀ ਆ, ਰੁੱਸਦੀ ਬਹੁਤ ਛੇਤੀ ਆ ਉਹ, ਛੋਟੀ ਜਿਹੀ ਆ ਜਿਹੜੀ। ਅਤੇ ਦੇਖਦੇ ਹਾਂ ਬਲੌ ਫਿਰ ਬਣਾਉਂਦੇ ਆ ਉਹਨਾਂ ਦੇ ਆਏ 'ਤੇ ਬਲੋਗ। ਅਤੇ ਅਤੇ ਆਪਣਾ ਜਸਕਰਨ ਅੱਜ ਲੱਗਿਆ ਹੋਇਆ ਕੱਦੂ ਕਰਾਉਣ, ਤਾਏ ਦੇ ਨਾਲੇ ਟਰੈਕਟਰ 'ਤੇ ਫਿਰਦਾ ਉੱਥੇ। ਉਹ ਗੁਆਂਢੀ ਜਿਹੜਾ ਆਪਣੇ ਨਾਲ ਦੇ ਖੇਤ ਨੇ ਨਾ, ਉੱਥੇ ਕੱਦੂ ਕਰ ਰਹੇ ਨੇ ਉਹ, ਅਤੇ ਉੱਥੇ ਨਾਲੇ ਘੁੰਮੀ ਜਾਂਦਾ, ਸਵੇਰ ਦਾ ਹੀ ਉੱਥੇ ਗਿਆ ਹੋਇਆ, ਉਹਦੇ ਮਗਰੇ ਫਿਰਦਾ। ਅਤੇ ਉਹ ਹਾਲੇ ਤੱਕ ਘਰੇ ਨਹੀਂ ਆਇਆ ਹੈਗਾ, ਨਾ ਰੋਟੀ ਖਾ ਕੇ ਗਿਆ, ਪਤਾ ਨਹੀਂ ਹੁਣ ਖਾ ਲਈ ਪਤਾ ਨਹੀਂ ਉਹਨੇ। ਅਤੇ ਸਵੇਰ ਦਾ ਹੀ ਗਿਆ ਹੋਇਆ ਉੱਥੇ, ਉਹਨੂੰ ਇੰਨਾ ਸ਼ੌਂਕ ਆ, ਲਾਡੀ ਨੇ ਟਰੈਕਟਰ ਸਿਖਾਤਾ ਉਹਨੂੰ, ਅਤੇ ਹੁਣ ਉਹ ਟਰੈਕਟਰ ਮਗਰੇ ਫਿਰੀ ਜਾਂਦਾ। ਇਹਨੂੰ ਐ ਸੀਗਾ ਵੀ ਚਲੋ ਉੱਥੇ ਛੁੱਟੀਆਂ ਰਹੂੰਗਾ, ਵੀ ਲਾਡੀ ਨਾਲ ਕੱਦੂ ਕਰਾ ਕੇ ਆਊਂਗਾ ਮਾਮੇ ਨਾਲ ਆਪਦੇ ਨਾਲ। ਅਤੇ ਛੁੱਟੀਆਂ ਫਿਰ ਮੁੱਕ ਗਈਆਂ, ਉਹਨੇ ਲੇਟ ਕਰਿਆ, ਉਹਨੇ ਤਾਂ ਹੁਣ ਕਰਿਆ ਕੱਦੂ ਹੈ ਨਾ। ਅਤੇ ਹੁਣ ਲੱਗਿਆ ਉਹਦਾ ਮਾਮਾ ਝੋਨਾ ਲਾਉਣ, ਸ਼ਾਇਦ ਲਾਤਾ ਹੋਵੇ, ਕੱਲ੍ਹ ਕਹਿੰਦੇ ਸੀਗੇ ਵੀ ਕਰਿਆ ਹਾਲੇ ਕੱਦੂ। ਅਤੇ ਇਹਨੂੰ ਐ ਸੀਗਾ ਮਾਮੇ ਨਾਲ ਲਵਾਊਂਗਾ, ਪਰ ਇਹ ਵਾਪਸ ਆ ਗਿਆ ਅਤੇ ਹੁਣ ਇੱਥੇ ਲੱਗਿਆ ਹੋਇਆ ਕਰਾਉਣ, ਉਹਨਾਂ ਦੇ ਖੇਤ 'ਚ ਵੜਿਆ ਹੋਇਆ, ਸ਼ਾਮ ਨੂੰ ਹੀ ਆਊਗਾ ਸ਼ਾਇਦ ਹੁਣ ਤਾਂ ਘਰੇ ਵਾਪਸ। ਤੇ ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ।
ਸਵਾਦ।
ਗੁੱਸਾ ਨਹੀਂ ਦਿਖਾਉਣਾ ਬਈ, ਬਾਂਟੇ ਖੋਲਣੇ ਤੇ ਤੂੰ ਇੱਧਰ ਕਰ, ਪਹਿਲਾਂ ਹੈਲੋ ਕਹਿ, ਕਹਿ ਹੈਲੋ
ਉਹਦੇ ਬਲੌਗ। ਹੈਲੋ ਕਰ। ਹੈਲੋ।
ਗੁਰਸੀਤ, ਹੈਲੋ ਕਹਿ।
ਹੈਲੋ ਕਰ ਦੇ।
ਕੋਈ ਨਾ, ਫਿਰ ਬਾਂਟੇ ਫੜਾ ਉਰੇ, ਬਾਂਟੇ ਨਹੀਂ ਦੇਣੇ ਹੈਗੇ। ਸਹਿਜ ਤੂੰ ਬਾਂਟੇ ਖੋਲ ਆ, ਹੈਲੋ ਨਹੀਂ ਕਰਦੀ ਹੈਗੀ ਇਹ। ਲਓ, ਲੈਣੇ ਬਾਂਟੇ? ਲੈਣੇ ਆ?
ਬਾਬਾ ਐਵੇਂ ਕਰਦੇ ਕੋਈ ਛੱਡ ਤੇਰੇ ਕਰਕੇ ਕਰਦੇ।
ਲੈਣੇ ਬਾਂਟੇ?
ਜੀਤ, ਓਏ ਜੀਤ, ਬੰਦੂਆਂ ਜਾ ਕੇ ਤਾਂ ਬਹੁਤ ਕਰਦੀ ਹੁੰਦੀ ਸੀ ਉਦੋਂ ਦੀ।
ਦੇਖ ਰੁੱਸ ਗਈ ਇਹ ਤਾਂ,
ਮਾਂ ਥੱਪੜ ਮਾਮਾ।
ਰੁੱਸ ਗਈ। ਹਾਂ ਗੁਰਸੀਰਤ ਤਾਂ ਤੁਹਾਨੂੰ ਮਿਲਾ।
ਕਿੱਧਰ?
ਅੱਜ ਨਵਾਂ ਕੈਮਰਾਮੈਨ ਆਪਣਾ ਰਿਸ਼ਤੇਦਾਰ, ਅੱਜ ਕਹਿੰਦੀ ਮੈਂ ਵੀਡੀਓ ਬਣਾਉਂਗੀ। ਸਹੀ ਬਣਦੀ ਹੈ?
ਹੂੰ।
ਸਹੀ ਬਣਦੀ ਹੈ। ਉਹਨਾਂ ਦੀ ਬਣਾ ਕੇ ਲੈ ਕੇ ਗੁਰਸੀਰਤ ਉਹਨਾਂ ਦੀ।
ਆਹਾ ਆਹ ਕੀ
ਸੀਰ ਤੇ ਬਾਏ ਕਰ, ਬਾਏ।
ਆਹ ਤੇ ਕੀ ਚ?
ਕਰਨਾ। ਬਾਏ ਕਰ ਓਏ।
ਪਲੇ ਸਟੋਰ ਨਹੀਂ ਇਹ ਇਹ ਕੀ ਹੈ ਨਾ ਉੱਪਰ ਦੇਖ ਪਲੇ ਸਟੋਰ ਹੈ ਨਹੀਂ ਤੇ ਘਟੋ ਕਿਵੇਂ ਕਰੂੰਗਾ ਭਰ ਦੇ ਦੂਆ ਭਰਨੇ ਆ।
ਬਿਨਾ ਅੱਗ ਲਾਏ।
ਭਰ ਲਾ ਪਲੇ ਸਟੋਰ ਯਾਰ ਯਾਰ
ਐਵੇਂ ਬਿਨਾ ਅੱਗ ਲਾਏ, ਬਿਨਾ ਅੱਗ ਦੇ, ਬਿਨਾ ਅੱਗ ਲਾਏ।
ਮੇਰਾ ਪਲੇ ਸਟੋਰ ਮੇਰਾ ਪਾ ਲੈਣਾ।
ਜੱਸੇ ਨੂੰ ਪਤਾ ਲੱਗਿਆ ਹੀ ਨਹੀਂ।
ਚਾਹ ਪੀਣੀ ਹੈ? ਪੀਏਂਗੀ ਥੋੜੀ ਜਿਹੀ?
ਨਾ।
ਕਿਉਂ ਪੀਣੀ ਨਹੀਂ?
ਨਾ।
ਕੀ ਕਹਿੰਦੀ ਉਹ, ਬਣਾਉਣਾ ਨਹੀਂ ਕਹਿੰਦੀ?
ਨਾ।
ਰੁੱਸ ਗਈ?
ਨਾ, ਬਾਂਟੇ ਮਿਲੀ।
ਮੰਨ ਗਈ ਹੁਣ?
ਸੀਰ ਤੇ
ਗੁੱਸਾ ਬਹੁਤ ਹੈ ਨਾ ਵੀ। ਤੇਰੇ ਨਾਲ ਲੜਦੀ ਹੁੰਦੀ ਹੈ?
ਲੜਦੀ ਹੈ।
ਹੈ, ਲੜਦੀ ਹੁੰਦੀ ਹੈ? ਬਿਸਕੁਟ ਖਾਣੇ ਆ, ਕੀ ਖਾਣਾ? ਹੂੰ ਬਿਸਕੁਟ ਖਾ ਲੇਂਗੀ, ਚਾਹ ਨਹੀਂ ਪੀਣੀ? ਹੂੰ ਕੀ ਕਹਿੰਦੀ? ਹਿਲਦਾ ਤਾਂ ਨਹੀਂ ਕੈਮਰਾ?
ਨਾ।
ਕਿਹੜੀ ਕਲਾਸ ਚ ਹੋ ਗਿਆ?
ਫੋਰਥ।
ਹੈ?
ਫੋਰਥ।
ਫੋਰਥ ਚ ਹੋ ਗਈ? ਕਰਨ?
ਉਹ ਸੈਵਨਥ।
ਸੈਵਨ ਚ।
ਗਾਹਾਂ ਦੋਹਾਂ ਦੀ ਬੋਰਡ ਦੀ ਕਲਾਸ ਆ ਨਾ, ਬੋਰਡ ਦੀ ਕਲਾਸ ਹੈ ਗਾਹਾਂ ਨੂੰ ਤੁਹਾਡੀ।
ਕੀ? ਪਤਾ ਨਹੀਂ।
ਤੈਨੂੰ ਪਤਾ ਹੀ ਨਹੀਂ ਹੋਣਾ ਬੋਰਡ ਕੀ ਹੁੰਦਾ ਹੈ ਨਾ। ਉਹ ਪੇਪਰ ਜਿਹੜੇ ਹੁੰਦੇ ਹੁੰਦੇ ਨੇ ਬਾਹਰ
ਬਾਹਰ ਵੀ ਹੁੰਦੇ, ਸਾਡੇ ਸਕੂਲ 'ਚ ਹੁੰਦੇ ਆ।
ਸਕੂਲ ਚ ਹੁੰਦੇ ਨੇ
ਹਾਂ, ਕਦੇ ਕਦੇ ਬਾਹਰ ਵੀ ਜਾਂਦੇ ਹੁੰਦੇ ਆ।
ਉਹ ਬੱਚੇ, ਬਾਹਰ ਜਾਂਦੇ ਨੇ ਪੇਪਰ ਦਾ।
ਬਾਹਰ ਵੀ ਜਾਂਦੇ ਹੁੰਦੇ ਆ, ਸਕੂਲ 'ਚ ਵੀ। ਸੀਰਤ।
ਸੀਟ ਚੀਜ਼ ਖਾਣੀ ਆ ਤਾਂ ਦਊਂਗੀ ਜੇ ਉਹ ਕਰੇਗੀ।
ਕਿਹੜੀ ਕਿਹਦੀ ਆ?
ਇਹ ਤਾਂ ਬਹੁਤ ਹੱਥ ਧੋ ਗਈ ਸਾਬਣ ਦੇ ਨਾਲ, ਕਈ ਵਾਰ ਧੋ ਗਈ। ਚੱਲ ਬੰਦ ਬੰਦ ਕਰ ਦੇ, ਇੱਧਰ ਹੋ ਜਾ, ਪਰ ਉੱਧਰ ਲੈ ਜਾ, ਉੱਧਰ ਲੈ ਜਾ।
ਮੈਂ ਬਣਾ
ਲਓ ਜੀ, ਬੱਚੇ ਤਾਂ ਤੁਹਾਨੂੰ ਦਿਖਾਤੇ, ਬੱਚੇ ਤਾਂ ਉੱਧਰ ਖੇਲ ਰਹੇ ਸੀਗੇ ਸਹਿਜਪ੍ਰੀਤ ਦੇ ਨਾਲ ਅਤੇ ਜਸਕਰਨ ਆਪਣਾ ਘਰੇ ਨਹੀਂ ਸੀਗਾ। ਅਤੇ ਇੱਧਰ ਆਪਾਂ ਚਾਹ ਵਗੈਰਾ ਪੀ ਰਹੇ ਸੀਗੇ। ਅਤੇ ਇਹ ਨਾ ਮੇਰੀ ਛੋਟੀ ਭੈਣ ਦੇ ਜੇਠ ਅਤੇ ਜੇਠਾਣੀ, ਮੰਮੀ ਡੈਡੀ ਅਤੇ ਉਹਨਾਂ ਦੀ ਨਣਦ ਆਏ ਨੇ। ਨਣਦ ਉਹਨਾਂ ਦੀ ਇੱਧਰ ਆਪਣੇ ਕੋਲੇ ਵਿਆਹੀ ਹੋਈ ਆ ਨਾਲ ਦੇ ਪਿੰਡੇ, ਅਤੇ ਉਹ ਵੀ ਨਾਲ ਆਏ ਸੀਗੇ ਅਤੇ ਬਾਕੀ ਬੱਚੇ ਸੀਗੇ। ਅਤੇ ਡੈਡੀ ਇਹਨਾਂ ਦੇ ਪਹਿਲਾਂ ਤਾਂ ਇੱਥੇ ਹੀ ਬੈਠੇ ਸੀਗੇ, ਫਿਰ ਉਹ ਥੱਲੇ ਨੂੰ ਚਲੇ ਗਏ ਸੀਗੇ ਅਤੇ ਤਾਂ ਕਰਕੇ ਉਹਨਾਂ ਨੇ ਨਹੀਂ ਵੀਡੀਓ ਬਣਾਈ ਹੈਗੀ।
ਉਹਨੇ ਮੈਗੀ ਖਾਣੀ ਦੀ ਕੁੜੀ ਨੇ ਇੱਧਰ।
ਲਓ ਜੀ, ਰਿਸ਼ਤੇਦਾਰ ਆਪਣੇ ਚਲੇ ਗਏ ਤੇ ਆਪਣੀ ਨਾ ਗੁਰਸੀਰਤ ਮੰਗ ਰਹੀ ਸੀਗੀ ਮੈਗੀ, ਪਰ ਮੈਗੀ ਉਹਨਾਂ ਕੋਲ ਟਾਈਮ ਨਹੀਂ ਸੀਗਾ ਤੇ ਕਹਿੰਦੇ ਅਸੀਂ ਗਾਹਾਂ ਜਾਣਾ, ਤਾਂ ਕਰਕੇ ਉਹ ਛੇਤੀ ਚਲੇ ਗਏ। ਫਿਰ ਗਾਹਾਂ ਜਿੱਥੇ ਰਿਸ਼ਤੇਦਾਰੀ ਹੋਰ ਖੜਨਗੇ ਉੱਥੇ ਬਣਾ ਲੈਣਗੇ ਜਾ ਕੇ। ਤੇ ਪੈਕਟ ਆਪਾਂ ਦੇਤਾ ਕੋਲ ਹਨਾ ਗੁਰਸੀਰਤ ਨੂੰ ਵੀ ਚੱਲ ਬਣਾ ਕੇ ਖਾ ਲੂਗੀ। ਇੱਧਰ ਸਹਿਜ ਲੱਗਿਆ ਮੈਗੀ ਖਾਣ, ਇਹਨੇ ਬਾਅਦ ਚ ਬਣਾਈ ਆ ਹੁਣ ਉਹਨਾਂ ਦੇ ਗਿਆ ਤੋਂ ਬਾਅਦ 'ਚ। ਫਿਰ ਉਹ ਤਾਂ ਕਾਹਲੀ ਬਹੁਤ ਕਰਦੇ ਸੀਗੇ। ਤੇ ਜਸਕਰਨ ਆਪਣਾ ਘਰੇ ਆਇਆ ਹੀ ਹੈ ਨਹੀਂ, ਉਹ ਕੱਦੂ 'ਚ ਫਿਰੀ ਜਾਂਦਾ, ਫੇਰ ਵਾਪਸ ਮੁੜ ਗਿਆ। ਸਵੇਰ ਦਾ ਹੀ ਉੱਥੇ ਫਿਰਦਾ, ਪਤਾ ਨਹੀਂ ਕੀ ਉਹਨੂੰ ਸ਼ੌਂਕ ਜਾਗਿਆ ਕੱਦੂ 'ਚ ਫਿਰਨ ਦਾ। ਟਰੈਕਟਰ ਚਲਾਉਂਦਾ ਉਹਨਾਂ ਨਾਲ, ਉੱਤੇ ਬੈਠਾ ਉਹਨਾਂ ਦੇ ਹੈ
ਹੁਣ ਵੀ ਉਹਨਾਂ ਨੇ ਹੁਣ ਵੀ ਉਹਨੇ ਸਾਨੂੰ ਦੇਖ ਲਿਆ, ਕਰਨੇ ਹਾਕ ਮਾਰੀ ਤਾਂ ਆਇਆ।
ਤਾਂ ਆਇਆ ਹਨਾ। ਕੱਦੀ ਹਾਕਾ ਮਾਰਦੇ ਕੁੜੀ ਆਉਂਦੀ ਸਾਰੇ ਕਹਿਣ ਲੱਗ ਗਈ ਵੀ ਜੱਸੂ ਵੀਰੇ ਨੂੰ ਮਿਲਣਾ, ਜੱਸੂ ਨੂੰ ਮਿਲਣਾ। ਮੈਂ ਕਿਹਾ ਵੀ ਇੱਕੋ ਹੀ ਵੀਰਾ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੱਡਾ ਵੀਰਾ ਹੀ ਆਪਣੇ ਤਾਂ ਸਹਿਜ ਵੀਰਾ ਹਨਾ, ਵੀ ਜਸਕਰਨ ਤਾਂ ਗੰਡੂ ਵਾਲਿਆਂ ਦਾ ਹੈ। ਨਹੀਂ ਕਹਿੰਦੀ ਤੁਹਾਡਾ, ਕਹਿੰਦੀ ਜੱਸੂ, ਕਹਿੰਦੀ ਉਹ ਵੀਰਾ ਮਿਲਾਓ ਕਿੱਥੇ ਆ। ਇਹਨੂੰ ਕੁੜੀ ਨੂੰ ਯਾਦ ਆ ਵੀਰੇ ਵੀ ਛੋਟਾ ਜਿਹਾ ਵੀਰਾ ਵੀ ਆ। ਕਹਿੰਦੀ ਜੱਸੂ ਵੀਰੇ ਨੂੰ ਲੈ ਕੇ ਆਓ ਸੱਦ ਕੇ, ਕਿੱਥੇ ਆ ਜੱਸੂ, ਕਿਤੇ ਆਉਂਦਾ। ਤੇ ਅੱਜ ਤਾਂ ਸਾਰੇ ਕੱਦੂ ਨਿਬੇੜ ਕੇ ਆਊ ਉਹਨਾਂ ਦਾ।
ਜੇ ਗੋਪਾ ਗੱਲਾਂ ਨਾ ਮਾਰੇ ਨਾ ਉਹਦੇ ਨਾਲ, ਫਿਰ ਉਹਨੇ ਭੱਜ ਜਾਣਾ ਸੀ। ਗੋਪਾ ਗੱਲਾਂ ਮਾਰੀ ਜਾਂਦਾ ਉਹਦੇ।
ਉਹਨੂੰ ਗੱਲਾਂ ਦਾ ਹਨਾ, ਉਹ ਤਾਊ ਨਾਲ ਬੈਠਾ ਗੱਲਾਂ ਮਾਰੀ ਜਾਂਦਾ, ਨਾਲੇ ਟਰੈਕਟਰ ਦਾ ਖੇਤਾਂ ਦੀਆਂ ਬਸ ਗੱਲਾਂ ਕਰੀ ਜਾਂਦੇ ਨੇ। ਬਈਆਂ ਕੋਲ ਜਾ ਕੇ ਬਹਿ ਜਾਂਦੇ ਜਦ ਪਨੀਰੀ ਪੜਦੇ ਨੇ।
ਵੀ ਇਹ ਆ ਗਏ।
ਬਈਏ ਆਉਣ ਆਉਣਗੇ ਹੁਣ, ਬਸ ਹੋ ਗਿਆ ਕੱਦੂ ਉਹਨਾਂ ਦਾ, ਲੱਗ ਗਿਆ ਲਵੇ।
ਲਓ ਜੀ ਭੈਣਾਂ ਆਪਣੀਆਂ, ਕਈ ਭੈਣਾਂ ਕਹਿੰਦੀਆਂ ਨੇ, ਕਹਿੰਦੇ ਸਾਡੇ ਮੀਂਹ ਨਹੀਂ ਆਇਆ, ਪਰ ਸਾਡੇ ਤਿੰਨ ਦਿਨ ਹੋ ਗਏ ਪੈਂਦੇ ਨੂੰ। ਤੇ ਪਸ਼ੂ ਤਾਂ ਆਪਣੇ ਬੈਠੇ ਨੇ, ਕੱਲ੍ਹ ਨਾਲ ਆਏ ਤੀ, ਫੇਰ ਅੱਜ ਇਹਨਾਂ ਦਾ ਬੁਰਾ ਹਾਲ ਆ, ਗੋਹੇ ਨਾਲ ਲਿਬੜੀ ਜਾਂਦੇ ਨੇ ਲੈ। ਤੇ ਜਸਕਰਨ ਨਾ ਆਪਣਾ ਲੱਗਿਆ ਹੋਇਆ ਕੱਦੂ ਦੇ ਵਿੱਚ, ਸਵੇਰ ਦਾ ਫਿਰਦਾ ਉਹਨਾਂ ਦੇ ਮਗਰ। ਦੇਖ, ਮੈਂ ਤੁਹਾਨੂੰ ਦਿਖਾਉਣੀ ਆ, ਟਰੈਕਟਰ ਤੇ ਚਲਾ ਰਿਹਾ, ਕੱਦੂ ਕਰ ਰਿਹਾ। ਥੋੜ੍ਹਾ ਜਿਹਾ ਦਿਖਾਉਂਦੀ ਆ ਕਿਉਂਕਿ ਫਿਰ YouTube allowed ਨਹੀਂ ਕਰਦਾ ਹੈਗਾ ਇਹੋ ਜਿਹੀ ਵੀਡੀਓ ਪਾਉਣ ਨੂੰ ਬੱਚਿਆਂ ਦੀ। ਤੇ ਟਰੈਕਟਰ ਸਹਿਜ ਕਹਿੰਦਾ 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 ਮੰਮੀ ਵਧੀਆ ਚਲਾਉਂਦਾ ਏ। ਸਹਿਜ ਉੱਧਰ ਬਾਹਰ ਖੜਾ ਖੜਾ ਦੇਖਦਾ, ਕਹਿੰਦਾ ਮੰਮੀ ਬਹੁਤ ਵਧੀਆ ਮੋੜਦਾ। ਮੰਗਲੇ ਦੇਖੋ ਕਿੱਦਾਂ ਫਿਰਦੇ ਆ। ਕਹਿੰਦਾ ਖੂਨ 'ਚ ਡਰਾਈਵਰੀ ਤਾਂ ਆਏ ਜਾਂਦੀ ਹੈ। ਦੇਖੋ ਮੋੜਤਾ, ਲੈ ਗਿਆ ਲੈ ਗਿਆ ਲੈ ਗਿਆ ਲੈ। ਹੁਣ ਉਹਦਾ ਮੂੰਹ ਇੱਧਰ ਨੂੰ ਹੋ ਜਾਣਾ, ਰਹਿਣ ਦਿੰਦੇ ਆ। ਮੰਮੀ ਟਰੈਕਟਰ ਚਲਾਉਣਾ, ਕਹਿੰਦਾ ਬੱਸ ਹੋ ਜਾਂਦੀ ਹੈ। ਕਹਿੰਦਾ ਇੱਕ ਦਿਨ ਇਹਨੇ ਖਾਸਾ ਚਲਾਇਆ, ਪਤਾ ਨਹੀਂ ਕੀ ਕਰਿਆ ਸੀ। ਮੈਂ ਕਿਹਾ ਕੰਮ ਤਾਂ ਭਾਈ ਹਰੇਕ ਹੀ ਔਖੇ ਆ। ਸਾਨੂੰ ਕੱਟੀ ਵੀ ਇੱਥੇ ਬੰਨਣੀ ਪੈਂਦੀ ਹੈ, ਇਹ ਬੰਨੀ ਹੁੰਦੀ ਹੈ। ਬਹਿ ਜਾ ਟਿਕ, ਕਿਵੇਂ ਰਾੜ ਪਾਉਂਦੀ ਹੈ। ਤੇ ਉੱਥੇ ਧੁੱਪ ਆ ਜਾਂਦੀ ਹੈ, ਫਿਰ ਇਹ ਇੱਧਰ ਬੰਨਣੀ ਪੈਂਦੀ ਹੈ। ਮੈਨੂੰ ਦੇਖ ਕੇ ਹੁਣ ਰੌਲਾ ਪਾਉਣ ਲੱਗ ਗਈ ਵੀ ਖੋਲ। ਮੈਂ ਕਿਹਾ ਚੱਲ ਦੋ ਖੋਸ ਪਏ ਨੇ, ਖਿੱਚਦਾ। ਮੈਨੂੰ ਨਾ ਸੱਚੀ ਗੱਲ ਦੱਸਾਂ ਨਾ, ਜਿਹੜਾ ਗਿੱਲਾ ਜਿਹਾ ਹੁੰਦਾ ਇਹ ਮੀਂਹ ਪੈ ਪੈ ਕੇ ਗਲਿਆਣ ਜਿਹੀ ਬਹੁਤ ਆਉਂਦੀ ਆ, ਬਹੁਤ ਕਾਣਤ ਆਉਂਦੀ ਆ ਤੋਂ ਪਤਾ ਨਹੀਂ ਮੈਨੂੰ ਆਪਣੇ ਆਪ ਨੂੰ ਐਵੇਂ ਹੋ ਜਾਂਦਾ ਗਿੱਲਾ ਦੇਖ ਦੇਖ ਕੇ, ਪਤਾ ਨਹੀਂ ਕਦ ਸੁੱਕਣਾ। ਰੋਜ਼ ਮੀਂਹ ਆ ਜਾਂਦਾ, ਰੋਜ਼ ਰੋਜ਼ ਬਸ ਕੱਚ ਹੋਇਆ ਪਿਆ ਇੱਥੇ। ਹੁਣ ਮੀਂਹ ਹਟੇ ਤਾਂ ਇਹ ਚਿੱਕੜ ਜਿਹਾ ਕਿਸੇ ਲੋਟ ਸੁੱਕੂਗਾ। ਆਪਣੀਆਂ ਬੱਕਰੀਆਂ ਵੀ ਇੱਥੇ ਬੈਠੀਆਂ ਨੇ ਵਿਚਾਰੀ। ਹੁਣ ਧੁੱਪਾਂ ਜੀ ਨਿਕਲੀ ਹੈ ਮਾੜੀ ਜੀ, ਉੱਥੇ ਕਰਦੇ ਆ ਇਹਨਾਂ ਨੂੰ ਖੁੱਲ ਕੇ ਕਰਦਾ। ਲਓ ਜੀ, ਇੱਥੇ ਸਾਢੇ ਕੁ ਅੱਠ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਕੰਮ ਕਰਨ ਨਿਬੇੜ ਕੇ ਹੋਏ ਆ ਵਿਹਲੇ। ਤੇ ਜਸਕਰਨ ਨੇ ਸਵੇਰ ਦੀ ਬੰਨੀ ਹੋਈ ਸੀਗੀ ਉਹ ਦੁਪੱਟਾ ਜਿਹਾ ਹਨਾ, ਦਮਾਲਾ, ਤੇ ਹੁਣ ਖੋਲਿਆ। ਹੁਣ ਕੰਨਾਂ ਨੂੰ ਸੇਕ ਪੈ ਰਿਹਾ ਤੇ ਕੰਨ ਦੁਖ ਰਹੇ ਨੇ, ਉਹਨਾਂ ਦੀ ਮਾਲਿਸ਼ ਕਰ ਰਿਹਾ। ਮਿਲੋ ਜਸਕਰਨ ਨੂੰ। ਜਸਕਰਨ, ਜੂੜਾ ਖੋਲ ਕੇ ਕਰ ਲੈ ਲੋਟ। ਤੇ ਸਾਈਡ ਤੇ ਬੰਨਿਆ ਹੋਇਆ ਨੇ ਜੂੜਾ। ਸਵੇਰ ਦਾ ਅੱਜ ਇਹ ਫਿਰਦਾ, ਕਿੱਥੇ ਫਿਰਦਾ?
ਕਿਤੇ
ਕਿਤੇ ਕਾਹਦੇ ਨਹੀਂ, ਸਵੇਰ ਦਾ ਕੱਦੂ 'ਚ ਫਿਰਦਾ ਅੱਜ ਇਹ, ਕੱਦੂ ਕਰਾਇਆ ਅੱਜ ਇਹਨੇ। ਹੁਣ ਦੇਖਿਓ ਇਹਨੂੰ ਇੰਨੀ ਨੀਂਦ ਆਉਣੀ ਹੈ, ਇਹਨੇ ਸੌਂ ਕੇ ਇਹਨੂੰ ਸੁਰਤ ਨਹੀਂ ਰਹਿਣੀ ਹੈਗੀ, ਸਵੇਰੇ ਉੱਠੂਗਾ ਜਾ ਕੇ, ਹੈਨਾ? ਕਿੰਨੀਆਂ ਕੁ ਲੱਤਾਂ ਦੁਖਣਗੀਆਂ?
ਦੁਖਣੀਆਂ ਨਹੀਂ, ਜੇ ਦੁਖਣੀਆਂ ਹੁੰਦੀਆਂ ਨਾ ਦੁੱਖ ਹੁੰਦੀਆਂ ਨੇ, ਹੁਣ ਦੁਖਣ ਲੱਗ ਜਾਂਦੀ ਆ।
ਫੇਰ ਇਹਦੀ ਦੁਖਣ ਫੇਰ ਇਹਦੀ ਦੁਖਣ ਲੱਗ ਜਾਂਦੀ ਹੈ ਲੱਤ, ਫੇਰ ਕਹੀ ਜਾਊ ਮੰਮੀ ਲੱਤ ਘੁੱਟ ਦੇ, ਮੰਮੀ ਲੱਤ ਘੁੱਟ ਦੇ, ਫਿਰ ਐ ਕਰੀ ਜਾਂਦਾ। ਹੁਣ ਦੰਦਾਂ 'ਚ ਕੀ ਫਸ ਗਿਆ ਤੇਰੇ?
ਕੁਛ ਨੀ।
ਇਹ ਦੰਦਾਂ 'ਚ ਅੰਬ ਫਸ ਗਿਆ ਨਾ। ਤੇ ਇਹਦੀ ਮਾਸੀ ਹੋਣੀ ਆਏ ਸੀ ਜਿਹੜੇ ਹਨਾ, ਉਹ ਅੰਬ ਦੇ ਕੇ ਗਏ ਨੇ, ਕਿਉਂਕਿ ਅੱਗੇ ਤੁਹਾਨੂੰ ਮੈਂ ਦਿਖਾਇਆ ਨਾ ਬਲੌਗ ਦੇ ਵਿੱਚ, ਉਧਰ ਅੰਬ ਬਹੁਤ ਜ਼ਿਆਦਾ ਲੱਗਦੇ ਨੇ ਉਧਰਲੇ ਏਰੀਏ 'ਚ, ਤੇ ਉਹ ਦੇ ਕੇ ਗਏ ਨੇ ਆਪਾਂ ਨੂੰ ਅੰਬ ਚੂਪਣ ਵਾਲੇ, ਐਨ ਮਿੱਠੇ ਪਏ ਨੇ ਅੰਬ ਹਨਾ। ਤੇ ਉਹ ਤੋਂ ਮਾਰ ਕੇ ਹੁਣ ਇਹਨੇ ਫਰਿੱਜ ਦੇ ਵਿੱਚ ਲਾਤੇ, ਉਹਦਾ ਜਿਹੜਾ ਫਰਿੱਜ ਦਾ ਖਾਨਾ ਸੀ ਨਾ, ਬਾਕਸ ਜਿਹਾ ਭਰਤਾ। ਤੇ ਇੱਧਰ ਪਿਆ ਸਹਿਜਪ੍ਰੀਤ। ਬਸ ਹੁਣ ਇਹਨਾਂ ਨੇ ਹੁਣ ਇੱਦਾਂ ਲੜਨਾ, ਹੁਣ ਘੁਲੀ ਜਾਂਦੇ ਨੇ। ਹੂੰ ਸਹਿਜਪ੍ਰੀਤ ਵੀ ਵਾਲ ਬੂਲ ਖੋਲ੍ਹ ਲਏ ਨੇ, ਰਾਤ ਨੂੰ ਵਾਲ ਖੋਲ੍ਹ ਕੇ ਪੈ ਜਾਂਦਾ ਹੁੰਦਾ, ਫਿਰ ਹਵਾ ਲੱਗੀ ਜਾਂਦੀ ਹੈ ਸਿਰ 'ਚ, ਨਹੀਂ ਸਾਰੀ ਦਿਹਾੜੀ ਇਹਦੇ ਵਾਲ ਬੰਨੇ ਰਹਿੰਦੇ ਨੇ। ਤੇ ਬਸ ਹੁਣ ਕਰਦੇ ਹਾਂ ਜੀ ਆਪਾਂ ਆਪਣੀ ਵੀਡੀਓ the and. ਤੇ ਜੇਕਰ ਵੀਡੀਓ ਪਸੰਦ ਆਈਆਂ ਨੇ, ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ ਜਾਂ ਟੌਪਿਕ ਦੇ ਨਾਲ।
ਐਵੇਂ ਲੱਗਦੇ ਆ ਮੈਨੂੰ ਬਾਹਰ।
ਤੇ ਤਦ ਤੱਕ ਲਈ ਓਏ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਤੇ